BBMB ਦੇ ਅਧਿਕਾਰਕ ਖੇਤਰ ਦੇ ਅੰਦਰ ਪੈਂਦੇ ਕਈ ਵਾਰਡਾਂ ਦੇ ਵਿੱਚ ਸੀਵਰੇਜ ਦੀ ਸਮੱਸਿਆ ਪੇਸ਼ ਆ ਰਹੀ ਸੀ, ਜਿਸ ਉੱਤੇ ਕਾਰਵਾਈ ਕਰਦਿਆਂ ਹੁਣ BBMB ਪ੍ਰਸ਼ਾਸਨ ਵੱਲੋਂ ਇਹਨਾਂ ਵਾਰਡਾਂ ਦੇ ਵਿੱਚ ਸੀਵਰੇਜ ਦੀ ਮੁਰੰਮਤ ਦਾ ਕਾਰਜ ਸ਼ੁਰੂ ਕਰਵਾ ਦਿੱਤਾ ਗਿਆ ਹੈ। ਜੇਕਰ ਗੱਲ ਕਰੀਏ ਤਾਂ ਅੱਜ ਵਾਰਡ ਨੰਬਰ 9 ਦੇ ਵਿੱਚ ਇਸ ਕਾਰਜ ਦੀ ਸ਼ੁਰੂਆਤ ਕੀਤੀ ਗਈ, ਜਿੱਥੇ ਨੁਕਸਾਨੇ ਗਏ ਚੈਂਬਰਾਂ ਨੂੰ ਮੁੜ ਤੋਂ ਦੁਬਾਰਾ ਬਣਾਇਆ ਜਾ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਵਾਰਡ ਕੌਂਸਲਰ ਇੰਦੂ ਬਾਲਾ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਇਹ ਸੀਵਰੇਜ ਦੀ ਸਮੱਸਿਆ ਆ ਰਹੀ ਸੀ ਤੇ ਹੁਣ BBMB ਪ੍ਰਸ਼ਾਸਨ ਵੱਲੋਂ ਇਸ ਸੀਵਰੇਜ ਦੀ ਸਮੱਸਿਆ ਨੂੰ ਠੀਕ ਕਰਨ ਦੇ ਲਈ ਉਪਰਾਲਾ ਕੀਤਾ ਗਿਆ ਹੈ, ਜਿਸ ਲਈ ਉਹ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਨ। ਉਹਨਾਂ ਕਿਹਾ ਕਿ ਨਗਰ ਕੌਂਸਲ ਨੰਗਲ ਵੱਲੋਂ ਸਕਸ਼ਨ ਟੈਂਕ ਮੰਗਾ ਕੇ ਅਤੇ ਕੌਂਸਲ ਦੀ ਗੱਡੀ ਰਾਹੀਂ ਚੈਂਬਰਾਂ ਦੀ ਸਫਾਈ ਕਰਵਾਈ ਜਾ ਰਹੀ ਹੈ ਤੇ ਜਿੱਥੇ ਲੋੜ ਹੈ ਉੱਥੇ ਨਵੇਂ ਚੈਂਬਰ ਵੀ ਬਣਾਏ ਜਾ ਰਹੇ ਹਨ। ਉਹਨਾਂ ਕਿਹਾ ਕਿ ਸਾਨੂੰ ਪੂਰਨ ਉਮੀਦ ਹੈ ਕਿ ਇਸ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਵਾਰਡ ਦੀ ਸੀਵਰੇਜ ਦੀ ਸਮੱਸਿਆ ਪੂਰੀ ਤਰ੍ਹਾਂ ਖਤਮ ਹੋ ਜਾਵੇਗੀ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਹਾਂਜੀ, ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇੱਥੇ ਸਾਡੀ ਕਵਰੇਜ ਲਈ ਪਹੁੰਚੇ ਹੋ। ਜਿਵੇਂ ਕਿ ਪਤਾ ਕਿ ਸਾਡਾ ਵਾਰਡ ਇਹ ਸਰਕਾਰੀ ਵਾਰਡ ਹੈ, ਇੱਥੇ ਅਸੀਂ ਕੌਂਸਲ ਤੇ BBMB ਰਲ ਮਿਲ ਕੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਪਹਿਲਾਂ ਵੀ ਕੰਮ ਕਰਦੇ ਹਾਂ। ਤੇ ਅੱਜ ਇੱਥੇ ਜੀ ਬਲਾਕ ਦੇ ਵਿੱਚ ਜਿਸ ਜਿਸ ਜਗ੍ਹਾ ਤੇ ਚੈਂਬਰ ਨਵੇਂ ਬਣਨੇ ਸ਼ੁਰੂ ਹੋਏ ਹੈ, ਜਿੱਥੇ ਜਿੱਥੇ ਜ਼ਰੂਰਤ ਸੀ ਤੇ ਉੱਥੇ ਚੈਂਬਰ ਬਣਨੇ ਸ਼ੁਰੂ ਹੋਏ। ਅਸੀਂ BBMB ਦੇ ਬੜੇ ਧੰਨਵਾਦੀ ਹਾਂ ਤੇ ਆਸ ਕਰਦੇ ਹਾਂ ਕਿ ਇਸ ਦੇ ਨਾਲ ਜੋ ਸੀਵਰੇਜ ਦੀ ਪ੍ਰੋਬਲਮ ਜੀ ਬਲਾਕ ਤੇ ਬਾਕੀ ਵੀ ਹੋਰ ਜਗ੍ਹਾ ਕਾਫੀ ਮੁਸ਼ਕਿਲ ਹੋ ਰਹੀ ਹੈ, ਇਹਦੇ ਬਣਨ ਦੇ ਨਾਲ ਕਾਫੀ ਰਿਲੀਫ ਮਿਲੂਗਾ। ਤੇ ਅਸੀਂ ਹੋਰ ਵੀ ਜਗ੍ਹਾ ਦੇ ਵਿੱਚ ਅੱਗੇ ਕੌਂਸਲ ਤੋਂ ਗੱਡੀ ਔਰ ਸੈਂਕਸ਼ਨ ਟੈਂਕਰ ਮੰਗਾ ਕੇ ਜਿਹੜੀ ਇਹ ਪ੍ਰੋਬਲਮ ਹੈ ਉਹਦਾ ਟੈਂਪਰੇਰੀ ਜਿਹੜਾ ਸੋਲਿਊਸ਼ਨ ਕਰਦੇ ਰਹਿੰਦੇ ਆ। ਤੇ ਅੱਜ ਚੈਂਬਰ ਬਣਨ ਦੇ ਨਾਲ ਸਾਨੂੰ ਆਸ ਹੋਈ ਹੈ ਕਿ ਜਿਹੜੀ ਇਹ ਪ੍ਰੋਬਲਮ ਹੈ ਉਹਦੇ ਵਿੱਚ ਰਿਲੀਫ ਮਿਲੂਗੀ।
ਇਹ ਕਿਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ ਤੇ ਕਦੋਂ ਕੰਮ ਕੰਪਲੀਟ ਹੋਏਗਾ ਇਹ?
ਇਹ BBMB ਪ੍ਰਸ਼ਾਸਨ ਵੱਲੋਂ ਜਿਹੜੇ ਹੈਗੇ ਨਵੇਂ ਜਿਹੜੇ ਚੈਂਬਰ ਬਣਨੇ ਸਟਾਰਟ ਹੋਏ ਹੈ ਤੇ ਕੁਝ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਜਿਵੇਂ ਜਿਵੇਂ ਜ਼ਰੂਰਤ ਹੈ, ਜਿੱਥੇ ਜਿੱਥੇ ਚੈਂਬਰ ਇਹ ਦੇਖ ਕੇ ਪਤਾ ਲੱਗੂਗਾ ਕਿ ਜਿੱਥੇ ਜਿੱਥੇ ਜ਼ਰੂਰਤ ਹੈ ਉਸ ਹਿਸਾਬ ਨਾਲ ਹੀ ਕੰਮ ਕੰਪਲੀਟ ਹੋਊਗਾ।
ਇਹ ਚੈਂਬਰ ਹੀ ਬਣਾਏ ਜਾ ਰਹੇ ਕਿ ਬਲੋਕੇਜ ਜਿਹੜੀ ਸੀਗੀ ਉਹ ਵੀ ਕੱਢੀ ਜਾ ਰਹੀ ਹੈ ਜੀ?
ਬਲੋਕੇਜ ਜਿੱਥੇ ਜਿੱਥੇ ਜ਼ਰੂਰਤ ਹੈ ਜੀ, ਉੱਥੇ ਪਹਿਲਾਂ ਸੈਂਕਸ਼ਨ ਟੈਂਕਰ ਔਰ ਨਗਰ ਕੌਂਸਲ ਨੰਗਲ ਦੀ ਗੱਡੀ ਮੰਗਾ ਕੇ ਜਿਹੜੀ ਬਲੋਕੇਜ ਪਹਿਲਾਂ ਠੀਕ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਫਿਰ ਉੱਥੇ ਚੈਂਬਰ ਬਣਨੇ ਜਿਹੜੇ ਸਟਾਰਟ ਹੋ ਰਹੇ।
ਇਹ ਸਿਰਫ ਤੁਹਾਡੇ ਏਰੀਆ ਵਾਰਡ ਵਿੱਚ ਹੀ ਹੈ ਕਿ ਸਾਰੇ ਸੀਵਰੇਜ ਹੈ ਜੀ?
ਹਾਲ ਦੀ ਘੜੀ ਜਿਹੜੀ ਹੈ ਜੀ ਇਹ ਸਾਡੇ ਵਾਰਡ ਵਿੱਚ ਹੈ, ਵੈਸੇ BBMB ਨੇ ਹੋਰ ਜਗ੍ਹਾ ਵੀ ਕੰਮ।
ਵਿਨੋਦ ਕੁਮਾਰ, ਚਾਰਜਮੈਨ STP।
ਹਾਂਜੀ, ਤੇ ਸਰ, ਤੁਹਾਡੇ ਵੱਲੋਂ BBMB ਵੱਲੋਂ ਇੱਕ ਸੀਵਰੇਜ ਦਾ ਜਿਹੜਾ ਕੰਮ ਕੀਤਾ ਜਾ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ।
ਕਿਉਂਕਿ ਜਿਹੜੇ ਸੀਵਰੇਜ ਸਿਸਟਮ ਹੈ ਸਾਡਾ ਬਹੁਤ ਪੁਰਾਣਾ ਹੋ ਚੁੱਕਿਆ, ਜਿਵੇਂ ਕਿ ਸਾਰੇ ਪੱਥਰ ਦੇ ਬਣੇ ਹੋਏ ਹੈ ਔਰ ਇਹਨਾਂ ਦੀ ਲਾਈਫ ਲੱਗ ਚੁੱਕੀ ਹੈ ਔਰ ਕਾਫੀ ਸਾਡੇ ਸ਼ਹਿਰ ਦੇ ਵਿੱਚ ਜਿਹੜੇ ਸੀਵਰੇਜ ਸਿਸਟਮ ਜਿਹੜੇ ਮੇਨ ਹੋਲ ਗਿਰੇ ਹੋਏ ਹੈ।
ਅਸੀਂ ਸਾਡੇ ਮਾਨਯੋਗ ਚੀਫ ਇੰਜੀਨੀਅਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਹ ਜਿਹੜਾ ਕੰਮ ਚੱਲ ਰਿਹਾ ਔਰ ਉਹਨਾਂ ਨੇ ਮਤਲਬ ਐਫਰਟਸ ਕਰਕੇ ਜਿਹੜੇ ਸਾਡੇ ਟੈਂਡਰ ਲਗਾਇਆ ਔਰ ਅਸੀਂ ਕੰਮ ਡਬਲ ਐਫ ਦੇ ਵਿੱਚ, ਡਬਲ ਐਫ 'ਚ ਵੀ ਕਾਫੀ ਦਿੱਕਤ ਸੀ ਔਰ ਡਬਲ ਡੀ ਬਲੋਕ ਦੇ ਵਿੱਚ ਔਰ ਉਸ ਤੋਂ ਬਾਅਦ ਅਸੀਂ ਜੀ ਬਲੋਕ ਦੇ ਵਿੱਚ ਹੁਣ ਜਿਹੜਾ ਕੰਮ ਸ਼ੁਰੂ ਕੀਤਾ ਔਰ ਇਸੇ ਤਰ੍ਹਾਂ ਜਿਹੜੀ ਇਹ ਮੁਹਿੰਮ ਹੈ, ਇਹ ਚੱਲਦੀ ਰਹਿਣੀ ਹੈ ਤਾਂ ਕਿ ਜਿਹੜਾ ਲੋਕਾਂ ਨੂੰ ਸੀਵਰੇਜ ਤੋਂ ਜਿਹੜੀ ਰਾਹਤ ਮਿਲ ਸਕੇ, ਕਿਉਂਕਿ ਇਹ ਗਿਰਨ ਕਾਰਨ ਹੀ ਜਿਹੜੀ ਹੈ ਦਿੱਕਤ ਹੋ ਰਹੀ ਸੀ। ਹੁਣ ਜਿਹੜੇ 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 ਗਿਰੇ ਹੋਏ ਆ, ਉਹ ਅਸੀਂ ਨਵੇਂ ਬਣਵਾ ਕੇ ਮੇਨ ਹੋਲ ਤੇ ਰਾਹਤ ਲੋਕਾਂ ਨੂੰ ਦਵਾ ਸਕੇ।
ਜਿਹੜੀ ਸਰਵਿਸ ਲਾਈਨ ਬੰਦ ਸੀਗੀ, ਉਹ ਵੀ ਚਲਾਈ?
ਹਾਂਜੀ, ਉਹ ਵੀ ਚੱਲ ਰਹੀ ਹੈ ਜੀ। ਕਿਉਂਕਿ ਅਸੀਂ ਟੈਂਕਰ ਵੀ ਔਰ ਸਾਡੇ ਵਾਰਡ ਦੇ ਵਿੱਚ ਐਮਸੀ ਇੰਦੂਬਾਲਾ ਜੀ, ਉਹਨਾਂ ਨੇ ਆਪਣੇ ਐਫਰਟਸ ਕਰਕੇ ਜਿਹੜੀ ਇਹ ਕੌਂਸਲ ਦੀ ਗੱਡੀ ਮੰਗਵਾ ਕੇ ਉਹ ਵੀ ਉਹਨਾਂ ਨੇ ਆਪਣੇ ਵਾਰਡ ਦੇ ਵਿੱਚੋਂ ਜਿਹੜੇ ਹੈ ਜੀ ਬਲਾਕ ਦੇ ਵਿੱਚ, ਕੇ ਬਲਾਕ ਦੇ ਵਿੱਚ, ਉਹ ਵੀ ਉਹਨਾਂ ਨੇ ਜਿਹੜੀ ਇਹ ਸੀਵਰੇਜ ਤੋਂ ਰਾਹਤ ਦਿਲਵਾਈ।
ਜਿੱਦਾਂ ਹੁਣ ਤੁਸੀਂ ਟੈਂਡਰ ਦੀ ਗੱਲ ਕੀਤੀ, ਇਹ ਬੀਬੀਐਮਬੀ ਕਰਾ ਰਹੀ ਹੈ ਕਿ
ਇਹ ਬੀਬੀਐਮਬੀ ਕਰਵਾ ਰਹੀ ਹੈ ਜੀ। ਬੀਬੀਐਮਬੀ ਨੇ ਟੈਂਡਰ ਲਗਾਇਆ, ਇਹ ਠੇਕੇਦਾਰ ਕਰ ਰਿਹਾ ਜੀ।
ਠੀਕ।
ਜੀ।
ਨਾਮ ਹੈਗਾ ਜੀ ਅਨਿਲ ਕੁਮਾਰ। ਤੇ ਅਸੀਂ 345 ਜੀ ਦੇ ਰਹਿਣ ਵਾਲੇ ਆ ਤੇ ਸਾਨੂੰ ਕਈ ਦਿਨਾਂ ਤੋਂ ਸੀਵਰੇਜ ਦੀ ਬੜੀ ਪ੍ਰੋਬਲਮ ਆ ਰਹੀ ਸੀ।
ਕਿੱਦਾਂ ਦੀ ਪ੍ਰੋਬਲਮ ਆ ਰਹੀ ਸੀ ਸੀਵਰੇਜ ਦੀ?
ਤੇ ਬਲੋਕੇਜ ਵੀ ਹੁੰਦੀ ਸੀ ਤੇ ਓਵਰਫਲੋ ਵੀ ਮਾਰ ਜਾਂਦਾ ਸੀਗਾ, ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਸੀਗਾ।
ਬਲੋਕੇਜ ਸੀਗਾ ਕਿ ਕਿਆ ਸੀਗਾ?
ਤੇ ਅੱਜ ਬੜੇ ਦਿਨਾਂ ਦੀ ਕੋਸ਼ਿਸ਼ ਮਗਰੋਂ ਸਾਡੇ ਵਾਰਡ ਦੇ ਐਮਸੀ ਇੰਦੂ ਬਾਲਾ ਜੀ ਦੇ ਕਰ ਕਮਲਾਂ ਨਾਲ ਆਪਣਾ ਸਾਡੇ ਵਾਰਡ ਵਿੱਚ ਸੀਵਰੇਜ ਦਾ ਕੰਮ ਸ਼ੁਰੂ ਹੋਇਆ ਹੈ ਚੈਂਬਰ ਬਣਾਉਣੇ ਦਾ। ਇਹਦੇ ਨਾਲ ਜਿੱਥੇ ਤੱਕ ਹੋ ਸਕੇ ਕਾਫੀ ਰਾਹਤ ਮਿਲੇਗੀ ਸਾਨੂੰ ਤੇ ਆਉਣ ਵਾਲੇ ਟਾਈਮ 'ਚ ਸਾਨੂੰ ਹੋ ਸਕਦਾ ਆਉਣ ਵਾਲਾ ਟਾਈਮ ਬਰਸਾਤ ਦਾ ਹੈ ਤੇ ਇਹ ਤੇ ਕਿਆ ਵਧੀਆ ਰਹੇਗਾ ਕਿ ਮਾਂ ਜੋ ਚੈਂਬਰ ਬਣ ਜਾਣਗੇ ਤੇ ਓਵਰਫਲੋ ਨਹੀਂ ਹੋਏਗਾ।
ਵਧੀਆ ਨਿਕਲੇਗਾ। ਕਿੱਦਾਂ ਦਾ ਉਪਰਾਲਾ ਦੇਖਦੇ ਹੋ ਜੀ ਪ੍ਰਸ਼ਾਸਨ ਦਾ?
ਸਾਡੇ ਉਪਰਾਲਾ ਬਹੁਤ ਵਧੀਆ ਉਪਰਾਲਾ ਹੈ ਜੀ ਬੀਬੀਐਮਬੀ ਵੱਲੋਂ ਵੀ ਤੇ ਸਾਡੇ ਵਾਰਡ ਦੇ ਐਮਸੀ ਸਾਹਿਬ ਵੱਲੋਂ ਵੀ ਕਿ ਹਾਂ ਵੀ ਜੋ ਕਰ ਰਹੇ ਆ, ਤੇ ਇਸ ਲਈ ਸਾਡੇ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ।
ਰੇਨੂ ਸ਼ਰਮਾ।
ਰੇਨੂ ਜੀ, ਦੱਸਿਓ ਤੁਹਾਡੇ ਕਿਆ ਪ੍ਰੋਬਲਮ ਸੀਗੀ ਜਿਹੜੇ ਸੀਵਰੇਜ ਦਾ ਜਿਹੜਾ ਹੁਣ ਕੰਮ ਚੱਲ ਰਿਹਾ ਜੀ? ਪਹਿਲਾਂ ਕਿਆ ਪ੍ਰੋਬਲਮ?
ਇਹ ਬੜੀ ਪ੍ਰੋਬਲਮ ਸੀਗੀ ਸਾਨੂੰ ਜੀ ਸਰ, ਸਾਰੇ ਗਟਰ ਰੁਕ ਜਾਂਦੇ ਸੀਗੇ। ਪਹਿਲਾਂ ਵੀ ਇੰਦੂ ਮੈਡਮ ਨੇ ਸਾਡੇ ਬੜੇ ਦੋ ਤਿੰਨ ਵਾਰ ਸਾਫ਼ ਕੀਤੇ, ਕਰਵਾਏ ਆ।
ਹਾਂਜੀ ਹਾਂਜੀ
ਹੁਣ ਜ਼ਿਆਦਾ ਪ੍ਰੋਬਲਮ ਆ ਗਈ ਇਹੀ ਤਾਂ ਹੁਣ ਇਹਨਾਂ ਦਾ ਦੁਬਾਰਾ ਕੰਮ ਸ਼ੁਰੂ ਕਰਨ ਲਿਆ ਹੈ।
ਠੀਕ ਹੈ ਜੀ। ਇਹ ਅੱਜ ਹੁਣ ਇਹਨਾਂ ਨੇ ਬੀਬੀਐਮਬੀ ਵੱਲੋਂ ਨਵੇਂ ਬਣਾ ਰਹੇ ਆ ਚੈਂਬਰ।
ਹਾਂਜੀ। ਹਾਂਜੀ ਹਾਂਜੀ
ਕਿਆ ਤੁਸੀਂ ਕਹਿਣਾ ਚਾਹੋਗੇ, ਕਿੰਨੀ ਕੁ ਤੁਹਾਨੂੰ ਰਾਹਤ ਮਿਲੂਗੀ ਕੰਮ?
ਸਾਨੂੰ ਹੁਣ ਬੜੀ ਰਾਹਤ ਮਿਲਣੀ ਸਰ।
ਅਸੀਂ ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ।
ਨਹੀਂ ਤਾਂ ਹਾਂਜੀ।
ਠੀਕ ਹੈ ਜੀ।
ਨਾਲੇ ਇੰਨਾ ਬਹੁਤ ਬੁਰਾ ਹਾਲ ਸੀਗਾ ਸਾਡੇ ਤਾਂ, ਸਾਰੇ ਇੱਥੇ ਬੈਠ ਨਹੀਂ ਹੁੰਦਾ ਸੀਗਾ ਗਲੀ 'ਚ।
ਠੀਕ ਹੈ ਜੀ।
ਇੰਨੀ ਸਮੈਲ ਆਉਂਦੀ ਸੀਗੀ।
ਠੀਕ।
ਹਾਂਜੀ।
ਤੇ ਹੁਣ ਜਿਹੜਾ ਕੰਮ ਕਰਾ ਰਹੇ ਬੀਬੀਐਮਬੀ ਕਰਾ ਰਹੀ, ਨਾਲੇ ਕੌਂਸਲ ਵੀ ਸਹਿਯੋਗ ਹੈ ਉਹਨਾਂ ਦਾ, ਕਿੱਦਾਂ ਦਾ ਤੁਸੀਂ ਮਹਿਸੂਸ ਕਰ ਰਹੇ ਹੋ? ਵਧੀਆ ਕੰਮ ਹੋ ਰਿਹਾ?
ਹਾਂਜੀ ਹਾਂਜੀ, ਬੜਾ ਵਧੀਆ ਹੋ ਰਿਹਾ ਸਰ।
ਧੰਨਵਾਦ।
Thank ਹਾਂਜੀ ਹਾਂਜੀ, ਬੀਬੀਐਮਬੀ ਦਾ ਵੀ ਤੇ ਮੈਡਮ ਦਾ ਵੀ ਬਹੁਤ ਬਹੁਤ ਧੰਨਵਾਦ ਸਰ।
ਹਾਂ, ਬੀਬੀਐਮਬੀ ਦਾ। ਹਾਂਜੀ, ਠੀਕ।